ਪਿੰਡ ਮਛਰਾਲਾ ਜੀ, ਕੋਈ 12-13 ਘੰਟੇ ਹੋ ਗਏ ਜੀ ਪਾਣੀ ਚੜ੍ਹੇ ਨੂੰ, ਕਿਸੇ ਨੇ ਕੋਈ ਸਾਰ ਨਹੀਂ ਲਈ। ਆ ਵੇਖੋ ਪਸ਼ੂਆਂ ਦਾ ਕੀ ਹਾਲ ਹੋਣ ਡਿਆ ਜੀ, ਸ਼ੈੱਡਾਂ ਦੇ ਵਿੱਚ ਪਾਣੀ ਵੜ ਗਿਆ, ਬੁਰਾ ਹਾਲ ਆ। ਸਾਰਾ ਡੇਰਾ ਬਲੌਕ ਹੋ ਗਿਆ ਜੀ, ਇੱਥੋਂ ਨਾ ਜਾ ਸਕਦੇ ਨਾ ਕਿਤੇ ਆ ਸਕਦੇ। ਮੰਨ ਲਓ ਕੋਈ ਰਾਤ ਦੇ ਬਰਾਤੇ ਬਿਮਾਰ ਹੋ ਜਾਏ ਤੇ ਕਿੱਥੇ ਜਾਵਾਂਗੇ ਜੀ? ਮਾੜਾ ਹਾਲ, ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ, ਪੂਰਾ ਇੱਕ ਦਿਨ ਹੋ ਗਿਆ ਜੀ ਅਜੇ। ਪਿੰਡ ਮਛਰਾਲਾ ਜੀ, ਕੋਈ 12-13 ਘੰਟੇ ਹੋ ਗਏ ਜੀ ਪਾਣੀ ਚੜ੍ਹੇ ਨੂੰ, ਕਿਸੇ ਨੇ ਕੋਈ ਸਾਰ ਨਹੀਂ ਲਈ। ਆ ਵੇਖੋ ਪਸ਼ੂਆਂ ਦਾ ਕੀ ਹਾਲ ਹੋਣ ਡਿਆ ਜੀ, ਸ਼ੈੱਡਾਂ ਦੇ ਵਿੱਚ ਪਾਣੀ ਵੜ ਗਿਆ, ਬੁਰਾ ਹਾਲ ਆ। ਸਾਰਾ ਡੇਰਾ ਬਲੌਕ ਹੋ ਗਿਆ ਜੀ, ਇੱਥੋਂ ਨਾ ਜਾ ਸਕਦੇ ਨਾ ਕਿਤੇ ਆ ਸਕਦੇ। ਮੰਨ ਲਓ ਕੋਈ ਰਾਤ ਦੇ ਬਰਾਤੇ ਬਿਮਾਰ ਹੋ ਜਾਏ ਤੇ ਕਿੱਥੇ ਜਾਵਾਂਗੇ ਜੀ? ਮਾੜਾ ਹਾਲ, ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ, ਪੂਰਾ ਇੱਕ ਦਿਨ ਹੋ ਗਿਆ ਜੀ ਅਜੇ।